ਇਸ ਚਾਈਨੀਜ਼ ਕੁੜੀ ਨੇ ਪੁਰਾਣੇ ਸਮੇਂ ਦੇ ਤਰੀਕੇ ਦੇ ਨਾਲ ਦਰਖਤਾਂ ਦੀ ਛਿੱਲ ਤੋਂ ਕੱਪੜਾ ਦੇਖੋ ਤੁਸੀਂ ਕਿਵੇਂ ਤਿਆਰ ਕੀਤਾ। ਇੱਥੇ ਤੱਕ ਕਿ ਉਸ ਕੱਪੜੇ ਤੋਂ ਇਹ ਫਰਾਕ ਬਣਾ ਕੇ ਪਾ ਕੇ ਵੀ ਦਿਖਾਊ। ਦਰਖਤਾਂ ਦੀ ਛਿੱਲ ਨੂੰ ਉਤਾਰ ਕੇ ਦੇਖੋ, ਇੱਕ ਛੋਟੀ ਜਿਹੀ ਕੈਂਚੀ ਤੇ ਬਰੀਕ ਲੜਾਂ ਤਿਆਰ ਕਰ ਲਈਆਂ ਨੇ। ਹੁਣ ਇਸ ਲੜਾਂ ਤੋਂ ਇਹਨੇ ਬਟੇ ਦੇ ਦੇ ਕੇ ਹੱਥ ਦੇ ਨਾਲ ਧਾਗਾ ਤਿਆਰ ਕਰ ਲੈਣਾ। ਚਾਈਨਾ ਦੇ ਵਿੱਚ ਅੱਜ ਵੀ ਕਈ ਲੋਕੇਸ਼ਨਾਂ ਦੇ ਉੱਪਰ ਪੁਰਾਣੇ ਸਮੇਂ ਦੇ ਤਰੀਕੇ ਦੇ ਨਾਲ ਹੀ ਅੱਜ ਵੀ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ। ਬਹੁਤ ਹਾਰਡ ਵਰਕ ਆ, ਪਤਾ ਹੀ ਨਹੀਂ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਨੇ ਇਹ ਚੀਜ਼ ਨੂੰ ਤਿਆਰ ਕਰਨ ਨੂੰ। ਆ ਦੇਖੋ, ਹੱਥੀਂ ਇਹਨੇ ਧਾਗਾ ਤਿਆਰ ਕਰ ਲਿਆ ਤੇ ਇਹਦੀਆਂ ਰੀਲੀਆਂ ਬਣਾ ਲਈਆਂ। ਪਤਾ ਨਹੀਂ ਪਹਿਲਾਂ ਧਾਗਾ ਤਿਆਰ ਕਰਨ ਨੂੰ ਇਹਨੂੰ ਕਿੰਨੇ ਦਿਨ ਲੱਗੇ ਹੋਣਗੇ। ਹੁਣ ਇਸ ਧਾਗੇ ਦੇ ਪਹਿਲਾਂ ਇੱਕ ਗੁੱਛੇ ਬਣਾਏ ਨੇ ਤਾਂ ਕਿ ਇਸ ਧਾਗੇ ਨੂੰ ਪੱਕਾ ਵੀ ਕਰਨਾ ਗਾ, ਨਹੀਂ ਤਾਂ ਇਹ ਧਾਗਾ ਕੱਚਾ ਹੈਗਾ ਤਾਂ ਉਹੀ ਟੁੱਟ ਜਾਇਆ ਕਰੂਗਾ। ਹੁਣ ਧਾਗੇ ਨੂੰ ਪਹਿਲਾਂ ਪੱਕਾ ਕਰਿਆ ਜਾਊਗਾ। ਸੱਚੀ ਬਹੁਤ ਹਾਰਡ ਵਰਕ ਆ। ਆ ਦੇਖੋ, ਇੱਕ ਹੁਣ ਪਤਾ ਨਹੀਂ ਇਹਨੇ ਕੋਈ ਕੈਮੀਕਲ ਤਿਆਰ ਕੀਤਾ ਧਾਗੇ ਨੂੰ ਪੱਕਾ ਕਰਨ ਵਾਸਤੇ। ਆ ਹੁਣ ਸਾਰੇ ਧਾਗੇ ਨੂੰ ਕੈਮੀਕਲ ਲਾ ਕੇ ਇੱਕ ਬੁਰਸ਼ ਦੇ ਨਾਲ ਤੇ ਥੱਲੇ ਉਹਨੂੰ ਸੇਕ ਦੇਈ ਜਾਂਦੇ, ਸੁੱਕ ਜੂਗਾ। ਹੁਣ ਇਹ ਪੱਕਾ ਹੋ ਗਿਆ ਧਾਗਾ, ਟੁੱਟੂਗਾ ਨਹੀਂ। ਕਿੰਨੀ ਮਿਹਨਤੀ ਕੁੜੀ ਹੈ ਬਈ। ਇੱਕ ਇਹ ਨੇ ਚਾਈਨਾ ਦੀਆਂ ਜੋ ਇੰਨੀ ਮਿਹਨਤੀਆਂ ਕੁੜੀਆਂ ਨੇ, ਇਸੇ ਕਰਕੇ ਚਾਈਨਾ ਤਰੱਕੀ ਦੇ ਵਿੱਚ ਹੈਗਾ ਤੇ ਆਪਣੇ ਤਾਂ ਇੱਥੇ ਰੀਲਾਂ ਤੋਂ ਹੀ ਵਿਹਲ ਨਹੀਂ। ਆਹ ਦੇਖੋ, ਹੁਣ ਖੱਡੀ ਦੇ ਉੱਪਰ ਚੜ੍ਹਾ ਲਿਆ ਤੇ ਹੁਣ ਇਹਦਾ ਕੱਪੜਾ ਤਿਆਰ ਹੋ ਰਿਹਾ। ਜੋ ਇਸ 6 ਮਿੰਟ ਦੀ ਵੀਡੀਓ 'ਚ ਦਿਖਾਇਆ ਗਿਆ, ਪਤਾ ਹੀ ਨਹੀਂ ਇਹ ਕਿੰਨਾ ਲੰਬਾ ਪ੍ਰੋਸੈਸ ਹੋਊਗਾ, ਕਿੰਨੇ ਦਿਨਾਂ ਦਾ। ਲੋ, ਕੱਪੜਾ ਤਿਆਰ ਹੋ ਗਿਆ। ਹੁਣ ਇਸ ਕੱਪੜੇ ਤੋਂ ਇਹਨੇ ਫਰਾਕ ਬਣਾ ਕੇ, ਸਿਉਂ ਕੇ, ਪਾ ਕੇ ਵੀ ਦਿਖਾਉਣੀ ਹੈ। ਪਹਿਲਾਂ ਹੁਣ ਇਹ ਧੋ ਕੇ ਕੱਪੜੇ ਨੂੰ ਕੁੱਟਤਾ, ਕਲਰ ਕਰਤਾ। ਹੁਣ ਲਓ ਜੀ, ਫੁੱਲ ਕੱਪੜਾ ਮਤਲਬ ਤਿਆਰ ਹੋ ਗਿਆ, ਕਮਾਲ ਦੀ ਗੱਲ ਹੈ। ਲਓ, ਫਰਾਕ ਵੀ ਬਣਾਤੀ।